ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਫਤਿਹਗੜ੍ਹ ਸਾਹਿਬ ਵਿੱਚ, ਜਿੱਥੇ ਕਿ ਇੱਕ ਜਹਾਜ਼ ਹਵੇਲੀ ਕਿਹਾ ਜਾਂਦਾ ਉਸ ਨੂੰ, ਤੇ ਆਪਾਂ ਉੱਥੇ ਪਹੁੰਚੇ ਹੋਏ ਹਾਂ। ਇਸ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ ਵੀ ਦੱਸਾਂਗੇ ਜੀ। ਤੇ ਇਹ ਕੋਈ ਆਮ ਹਵੇਲੀ ਨਹੀਂ ਹੈਗੀ ਤੇ ਨਾ ਕੋਈ ਆਮ ਇਨਸਾਨ ਦੀ ਹਵੇਲੀ ਹੈ ਜੀ। ਇਹ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਹੈ ਜੀ, ਜਿਹਨਾਂ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਪਾਵਨ ਸਰੀਰਾਂ ਦਾ ਸੰਸਕਾਰ ਕੀਤਾ ਸੀ, ਜਿੱਥੇ ਕਿ ਅੱਜ ਕੱਲ ਗੁਰਦੁਆਰਾ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਜੀ। ਉੱਥੇ ਹੀ ਦੀਵਾਨ ਟੋਡਰ ਮੱਲ ਨੇ ਮੋਹਰਾਂ ਖੜੀਆਂ ਕਰਕੇ ਉਸ ਜਗ੍ਹਾ ਨੂੰ ਵਜ਼ੀਰ ਖਾਨ ਤੋਂ ਮੁੱਲ ਖਰੀਦਿਆ ਸੀ। ਇਹ ਉਹਨਾਂ ਦੀ ਹੀ ਹਵੇਲੀ ਹੈ। ਉਸ ਟਾਈਮ ਵਿੱਚ ਦੱਸਿਆ ਜਾਂਦਾ ਹੈ ਕਿ ਵਜ਼ੀਰ ਖਾਨ ਦੇ ਬਰਾਬਰ ਜੇ ਕਿਸੇ ਦੀ ਕੋਈ ਘਰ ਹੁੰਦਾ ਸੀ ਤਾਂ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਹੋਇਆ ਕਰਦੀ ਸੀ। ਤੇ ਆਪਾਂ ਤੁਹਾਨੂੰ ਪ੍ਰੋਪਰ ਇਸ ਵੀਡੀਓ ਦੇ ਰਾਹੀਂ ਹਵੇਲੀ ਦੇ ਦਿਖਾਵਾਂਗੇ ਤੇ ਇਹ ਕਿੱਦਾਂ ਬਣੀ ਹੋਈ ਹੈ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਦੱਸਿਆ ਜਾਂਦਾ ਵੀ ਇਹ ਜੋ ਸਮੁੰਦਰੀ ਜਹਾਜ਼ ਹੁੰਦਾ ਹੈ, ਉਹਦੀ ਸ਼ੇਪ ਵਿੱਚ ਇਹ ਬਣਾਈ ਹੁੰਦੀ ਸੀ। ਤੇ ਬਹੁਤ ਪੁਰਾਣੀ ਹਵੇਲੀ ਹੈ ਜੀ ਇਹ, ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਸਾਲ ਪੁਰਾਣੀ ਹਵੇਲੀ ਹੈ ਇਹ। ਤੇ ਕੁਝ ਪੁਰਾਣੇ ਸਮੇਂ ਹੋਣ ਕਰਕੇ ਇੱਥੇ ਦੀ ਦੇਖ ਰੇਖ ਨਾ ਹੋ ਸਕੀ, ਤਾਂ ਕਰਕੇ ਇਹ ਢਹਿ ਗਈ ਸੀਗੀ। ਤੇ ਇੱਥੇ ਪਹਿਲਾਂ ਬਹੁਤ ਲੋਕ ਆਪਣਾ ਕਬਜ਼ਾ ਵੀ ਕਰ ਚੁੱਕੇ ਸੀ ਤੇ ਹੁਣ ਇਸ ਦਾ ਇਸ ਨੂੰ ਛੁਡਾ ਲਿਆ ਗਿਆ ਤੇ ਇਸ ਦੀ ਮੁਰੰਮਤ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਇੰਟਾਂ। ਆਓ ਆਪਾਂ ਹੁਣ ਚੱਲਦੇ ਹਾਂ ਜੀ ਅੱਗੇ ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਹਵੇਲੀ ਦਿਖਾਉਂਦੇ ਹਾਂ। ਇਹ ਹਵੇਲੀ ਨੂੰ ਤਿਆਰ ਕਰਨ ਵਾਸਤੇ ਜਿਹੜਾ ਮਟੀਰੀਅਲ ਵਰਤਿਆ ਗਿਆ, ਜਿਵੇਂ ਚੂਨਾ ਹੋ ਗਿਆ, ਲਾਲ ਮਿੱਟੀ ਹੋ ਗਈ, ਮੋਟਾ ਰੇਤਾ ਹੋ ਗਿਆ, ਨਾਨਕਸ਼ਾਹੀ ਇੱਟ ਹੋ ਗਈ, ਗੁੜ, ਹੋਰ ਜੈਵਿਕ ਪਦਾਰਥ ਵਰਤੇ ਗਏ ਨੇ। ਤੇ ਜਿੱਦਾਂ ਕਿ ਪੁਰਾਣੇ ਸਮੇਂ ਵਿੱਚ ਹਵੇਲੀਆਂ ਤਿਆਰ ਹੁੰਦੀਆਂ ਸੀ, ਉਦਾਂ ਹੀ ਇਸ ਇਸ ਹਵੇਲੀ ਨੂੰ ਤਿਆਰ ਕੀਤਾ ਜਾ ਰਿਹਾ। ਸਾਹਮਣੇ ਇੱਕ ਤੁਸੀਂ ਫੋਟੋ ਦੇਖ ਰਹੇ ਹੋ, ਇਦਾਂ ਦੀ ਹੀ ਪ੍ਰੋਪਰ ਇਹ ਹਵੇਲੀ ਦੁਬਾਰਾ ਬਣੂਗੀ। ਤੇ ਜਦੋਂ ਇਹ ਪੂਰੀ ਹਵੇਲੀ ਤਿਆਰ ਹੋ ਜਾਊਗੀ, ਉਹਦੀ ਵੀ ਆਪਾਂ ਇੱਕ ਵੀਡੀਓ ਅਪਲੋਡ ਕਰਾਂਗੇ ਜੀ, ਤੁਸੀਂ ਉਹ ਵੀ ਜ਼ਰੂਰ ਦੇਖਣੀ ਤੇ ਇਸ ਨੂੰ ਵੀ ਸ਼ੇਅਰ ਕਰ ਦਿਓ ਜੀ। ਤੇ ਥੋੜੀ ਜਿਹੀ ਬਾਰਿਸ਼ ਹੋਣ ਲੱਗ ਗਈ ਸੀਗੀ, ਉੱਥੇ ਮੀਂਹ ਪੈਣ ਲੱਗ ਗਿਆ ਸੀ। ਤੇ ਇਸ ਹਵੇਲੀ ਵਿੱਚ ਟੋਟਲ ਤਹਿਖਾਨੇ ਵਿੱਚ ਬਾਰਾਂ ਕਮਰੇ ਸੀ। ਤੇ ਬਿਲਕੁਲ ਤੁਸੀਂ ਸਾਹਮਣੇ ਹੀ ਦੇਖ ਸਕਦੇ ਹੋ, ਇਹ ਜਿਹੜੀ ਹਵੇਲੀ ਬਣੀ ਹੋਈ ਸੀ, ਇਹ ਇਦਾਂ ਬਣੀ ਹੋਈ ਸੀ ਕਿ ਜਿੱਦਾਂ ਇੱਕ ਜਹਾਜ਼ ਹੁੰਦਾ ਏ, ਮੂਹਰੇ ਤੋਂ ਥੋੜੀ ਜਿਹੀ ਨੀਵੀਂ, ਪਿੱਛੇ ਤੋਂ ਥੋੜੀ ਜਿਹੀ ਉੱਚੀ। ਤੇ ਜਿਵੇਂ ਮਤਲਬ ਮੰਨ ਕੇ ਰੱਖੋ ਵੀ ਇਹ ਜ਼ਮੀਨ ਦੇ ਮੂਹਰੇ ਤੋਂ ਜ਼ਮੀਨ ਦੇ ਅੰਦਰ ਸੀ ਤੇ ਬਾਕੀ ਜ਼ਮੀਨ ਤੋਂ ਉੱਪਰ ਸੀ। ਇਹ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੇ ਉੱਪਰ ਪੌੜੀਆਂ ਬਣੀਆਂ ਹੋਈਆਂ ਸੀਗੀਆਂ ਜਿਹੜੀਆਂ ਉੱਪਰ ਜਾਣ ਨੂੰ ਸੀ। ਤੇ ਜਿਹੜੀ ਆਹ ਥੱਲੇ ਜਿੱਥੇ ਟੀਨ ਲੱਗੀ ਹੋਈ ਹੈ, ਇਹਦੇ ਨਾਲ ਥੱਲੇ ਨੂੰ ਬੇਸਮੈਂਟ ਵਿੱਚ ਨੂੰ ਜਾਣ ਨੂੰ ਪੌੜੀਆਂ ਬਣੀਆਂ ਹੋਈਆਂ ਸੀ। ਉਦਾਂ ਹੀ ਹੁਣ ਇੱਥੇ ਰੈਨੋਵੇਟ ਹੋ ਰਿਹਾ, ਉਦਾਂ ਹੀ ਇਹ ਪ੍ਰੋਪਰ ਬਣੂਗੀ। ਤੇ ਬਿਲਕੁਲ ਹੀ ਇਸ ਹਵੇਲੀ ਦੇ ਬੈਕ ਸਾਈਡ ਤੇ ਇੱਕ ਕਿਚਨ ਹੈ, ਜੋ ਕਿ ਰਸੋਈ ਹੈ। ਔਰ ਰਸੋਈ ਵਿੱਚ ਜਦੋਂ ਵੀ ਅੱਗ ਬਾਲੀ ਜਾਂਦੀ ਸੀ ਤਾਂ ਉਹਦਾ ਜਦੋਂ ਧੂੰਆਂ ਬਾਹਰ ਨੂੰ ਨਿਕਲਦਾ ਸੀ ਤਾਂ ਇਦਾਂ ਲੱਗਦਾ ਸੀ ਜਿਵੇਂ ਕਿ ਕੋਈ ਜਹਾਜ਼ ਵਿੱਚੋਂ ਧੂੰਆਂ ਨਿਕਲਦਾ ਹੁੰਦਾ। ਤੇ ਤੇ ਦੀਵਾਨ ਟੋਡਰ ਮੱਲ ਜੀ ਨੇ ਜੋ ਸਿੱਖ ਕੌਮ ਲਈ ਕੀਤਾ, ਸਿੱਖ ਕੌਮ ਕਦੇ ਵੀ ਉਹਨਾਂ ਨੂੰ ਨਹੀਂ ਭੁੱਲ ਸਕਦੀ ਤੇ ਹਮੇਸ਼ਾ ਹੀ ਉਹਨਾਂ ਨੂੰ ਯਾਦ ਰੱਖੇਗੀ। ਤੇ ਜਿਨ੍ਹਾਂ ਨੇ ਹਜੇ ਤੱਕ ਇਹ ਹਵੇਲੀ ਨਹੀਂ ਦੇਖੀ, ਉਹ ਵੀ ਇੱਥੇ ਆਉਣ ਤੇ ਇਸ ਹਵੇਲੀ ਨੂੰ ਜ਼ਰੂਰ ਦੇਖਣ। ਤੇ ਜ਼ਿਆਦਾਤਰ ਸੰਗਤਾਂ ਬਹੁਤ ਸੰਗਤ ਦੂਰ ਦੂਰ ਤੋਂ ਇੱਥੇ ਆਉਂਦੀ ਹੈ, ਜਿਨ੍ਹਾਂ ਨੂੰ ਇਸ ਦਾ ਪਤਾ ਹੈ। ਜੇਕਰ ਨਹੀਂ ਪਤਾ, ਆਪਾਂ ਤੁਹਾਨੂੰ ਦੱਸ ਵੀ ਦਿੰਨੇ ਆ, ਜਿਹੜਾ ਕਿ ਮੇਨ ਫਾਟਕ ਨੇ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਾਲ ਨੂੰ ਹੀ ਰਸਤਾ ਜਾਂਦਾ ਇਸ ਹਵੇਲੀ ਲਈ। ਉੱਥੇ ਬੋਰਡ ਵੀ ਲੱਗਿਆ ਹੋਇਆ, ਤੁਹਾਨੂੰ ਬੋਰਡ ਤੋਂ ਵੀ ਪਤਾ ਲੱਗ ਜੂਗਾ ਇਸ ਹਵੇਲੀ ਦਾ। ਤੇ ਤੇ ਜਿਹੜੀ ਆਪਣੀ ਇਹ ਹਵੇਲੀ ਦੀ ਮੁਰੰਮਤ ਹੈ ਜੀ, ਪੰਜਾਬ ਸਰਕਾਰ ਆਪ ਖੁਦ ਦੇਖ ਰਹੀ ਹੈ ਜੀ। ਤੇ ਦੋ ਸੰਸਥਾ ਨੇ, ਇੱਕ ਹੈਗੀ ਜੀ ਐਸ ਏ ਸੀ ਸੀ ਤੇ ਅਰਥ ਆਫ ਸਕਾਈ, ਉਹ ਦੋਹੇ ਸੰਸਥਾ ਇਹਦੇ ਨਾਲ ਜੁੜੀਆਂ ਹੋਈਆਂ ਨੇ ਤੇ ਇਸ ਹਵੇਲੀ ਦੀ ਮੁਰੰਮਤ ਕਰ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ, ਅੰਦਰ ਜਾਣਾ ਇਹਦੇ ਅਲਾਉਡ ਨਹੀਂ ਹੈਗਾ ਜੀ, ਕਿਉਂਕਿ ਇੱਥੇ ਇਹ ਬਿਲਡਿੰਗ ਇਹ ਤਿਆਰ ਹੋ ਰਹੀ ਹੈ, ਤਾਂ ਕਰਕੇ ਇੱਥੇ ਜਾਣਾ ਅਲਾਉਡ ਨਹੀਂ ਹੈਗਾ। ਤੇ ਆਪਾਂ ਤੁਹਾਨੂੰ ਬਾਹਰੋਂ ਬਾਹਰ ਦਿਖਾਉਂਦੇ ਆ ਪ੍ਰੋਪਰ। ਜਦੋਂ ਇਹ ਪ੍ਰੋਪਰ ਐਨ ਪੂਰੀ ਤਿਆਰ ਹੋ ਜੂਗੀ ਬਿਲਡਿੰਗ, ਤਾਂ ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ, ਉਹਦੇ ਵਿੱਚ ਆਪਾਂ ਤੁਹਾਨੂੰ ਐਨ ਪ੍ਰੋਪਰ ਦਿਖਾਵਾਂਗੇ। ਹਵੇਲੀ ਦੇ ਬੈਕ ਸਾਈਡ ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਆਪਣੀ ਰਸੋਈ ਬਣੀ ਹੋਈ ਸੀ, ਇੱਥੇ ਹੀ ਰਸੋਈ ਉਹ ਬਣੀ ਹੁੰਦੀ ਸੀ। ਤੇ ਜਦੋਂ ਧੂੰਆਂ ਨਿਕਲਦਾ ਸੀ ਤਾਂ ਇਦਾਂ ਲੱਗਦਾ ਜਿਵੇਂ ਜਹਾਜ਼ ਦੇ ਵਿੱਚ ਧੂੰਆਂ ਨਿਕਲਦਾ ਹੁੰਦਾ। ਤੇ ਆਹ ਜਿਹੜੀਆਂ ਪੌੜੀਆਂ ਬਣੀਆਂ ਹੋਈਆਂ ਨੇ, ਇਹ ਉੱਪਰ ਜਿਵੇਂ ਕਿ ਕੈਪਟਨ ਦਾ ਰੂਮ ਹੁੰਦਾ ਏ, ਉਹਦੇ ਵਾਸਤੇ ਬਣੀਆਂ ਹੋਈਆਂ ਨੇ। ਤੇ ਇਹਦੇ ਅੱਗੇ ਤੋਂ ਅੱਗੇ ਹੋਰ ਉੱਪਰ ਪੌੜੀਆਂ ਬਣੀਆਂ ਹੋਈਆਂ ਨੇ, ਤਾਂ ਹੀ ਦੋ ਤਿੰਨ ਮੰਜ਼ਿਲ ਇਹ ਲੱਗਦੀ ਹੈ ਵੀ ਬਹੁਤ ਉੱਚੀ ਹੈ। ਤੇ ਦੇਖ ਸਕਦੇ ਹੋ ਤੁਸੀਂ ਥੱਲੇ ਬੇਸਮੈਂਟ ਕਿੱਡੀ ਜ਼ਿਆਦਾ ਤਗੜੀ ਬਣੀ ਹੋਈ ਹੈ, ਤਹਿਖਾਨੇ। ਤੇ ਇਹਨਾਂ ਦੀ ਹੁਣ ਮੁਰੰਮਤ ਚੱਲ ਰਹੀ ਹੈ, ਪ੍ਰੋਪਰ ਬਣ ਰਹੇ ਨੇ। ਉਹ ਸਾਹਮਣੇ ਬਿਲਕੁਲ ਇੱਕ ਖੂਹ ਜਿਹਾ ਵੀ ਹੈ ਤੇ ਉਸ ਦਾ ਵੀ ਉੱਥੇ ਤੋਂ ਪਾਣੀ ਦੀ ਸਪਲਾਈ ਹੁੰਦੀ ਸੀ। ਬਿਲਕੁਲ ਸਾਹਮਣੇ ਖੂਹ ਬਣਿਆ ਹੋਇਆ, ਉਹ ਵੀ ਉਸੇ ਟਾਈਮ ਦੇ ਖੂਹ ਬਣਿਆ ਹੋਇਆ ਪੁਰਾਤਨ। ਤੇ ਇਹ ਵੀ ਇਹਨੂੰ ਵੀ ਰੈਨੋਵੇਟ ਕਰ ਰਹੇ ਨੇ ਤੇ ਵਧੀਆ ਬਣਾਉਣਗੇ ਖੂਹ ਨੂੰ ਵੀ।